ਪਾਈ ਜਾਈਏ, ਬੱਚਿਆਂ ਨੂੰ ਸੰਭਾਲੀਏ ਨਾ, ਖਿਆਲ ਨਾ ਰੱਖੀਏ ਸੰਗਤ ਦਾ। ਔਰ ਇਹ ਬਚਨ ਮੈਂ ਆਪ ਜੀ ਨਾਲ ਪਹਿਲਾਂ ਹੀ ਸਾਂਝਾ ਕਰਦੇ ਹਾਂ, ਗੌਰ ਨਾਲ ਸੁਣਿਓ, ਰਹਿਤਨਾਮਿਆਂ ਦਾ ਬਚਨ ਹੈ। ਸਿੱਧੇ ਜਿਹੇ ਸ਼ਬਦਾਂ 'ਚ ਆਪ ਜੀ ਨਾਲ ਸਾਂਝ ਪਾ ਰਹੇ ਹਾਂ ਕਿ ਕਲਗੀਧਰ ਪਿਤਾ ਮਹਾਰਾਜ ਨੇ ਭਾਈ ਨੰਦ ਲਾਲ ਨੂੰ ਉਪਦੇਸ਼ ਕਰਦਿਆਂ ਇੱਕ ਬਚਨ ਕਿਹਾ। ਰਹਿਤਨਾਮੇ ਭਾਈ ਨੰਦ ਲਾਲ ਜੀ ਦੇ ਆਪ ਜੀ ਪੜ੍ਹਦੇ ਹੋ ਜਦੋਂ ਸਮਾਂ ਮਿਲੇ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਸਤ ਸੰਗ ਕਰਤੇ ਬਾਤ ਚਲਾਵੇ। ਸਤ ਸੰਗਤ ਸਿੱਖ ਕਰਦਾ ਹੋਵੇ, ਸਾਧ ਸੰਗਤ ਵਿੱਚ ਬੈਠਾ ਹੋਵੇ, ਸਤ ਸੰਗਤ ਵਿੱਚ ਬੈਠ ਕੇ ਜੇ ਸਿੱਖ ਗੱਲਾਂ ਕਰੇ ਤੇ ਨਰਕਾਂ ਦਾ ਭਾਗੀ ਹੋ ਜਾਂਦਾ। ਤੇ ਮੈਂ ਆਪਣੇ ਕੋਲੋਂ ਡਰਾਉਣ ਵਾਸਤੇ ਜਾਂ ਆਪਣੇ ਕੋਲੋਂ ਬਣਾ ਕੇ ਕੋਈ ਬਚਨ ਨਹੀਂ ਸੰਗਤ ਜੀ ਕਹਿ ਰਿਹਾ, ਰਹਿਤਨਾਮਿਆਂ ਦੇ ਬਚਨ ਹੈ। ਔਰ ਇਹਨਾਂ ਹੀ ਬਚਨਾਂ ਨੂੰ ਵਿਚਾਰਨ ਵਾਸਤੇ ਆਪਾਂ ਗੁਰੂ ਕੀ ਹਜ਼ੂਰੀ 'ਚ ਬੈਠੇ ਹਾਂ। ਤੇ ਜਿਨ੍ਹਾਂ ਨੇ ਕਲਗੀਧਰ ਪਿਤਾ ਮਹਾਰਾਜ ਦੇ ਪੂਰੇ ਪੂਰੇ ਬਚਨ ਕਮਾਏ ਨਾ, ਉਹਨਾਂ ਦੀ ਯਾਦ ਵਿੱਚ ਅਸੀਂ ਜੁੜ ਰਹੇ ਹਾਂ।